ਜੀ ਸਰ, ਇੱਕ ਆਪਣਾ ਪਿਛਲੇ ਦਿਨੀਂ ਇੱਕ ਫਾਇਰਿੰਗ ਹੋਈ ਸੀ ਪੁਲਿਸ ਪਾਰਟੀ ਦੀ, ਉਹਦੇ ਵਿੱਚ ਕੀ ਕੁਛ ਹੋਇਆ ਨਵਾਂ ਸਾਹਮਣੇ?
ਉਹਦੇ ਵਿੱਚ ਦੋ ਦੋਸ਼ੀ ਸੀ ਇੱਕ ਗੱਡੀ ਦੇ ਵਿੱਚ, ਜਿਨ੍ਹਾਂ ਨੂੰ PCR party ਨੇ ਸ਼ੱਕ ਦੇ ਬਿਨਾਂ ਤੇ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਉਹ ਸ਼ੱਕੀ ਹਾਲਤ 'ਚ ਸ਼ਹਿਰ 'ਚ ਘੁੰਮਣ ਰਹੀ ਸੀ। ਉਸ ਤੋਂ ਬਾਅਦ ਜਿਹੜੀ ਘਟਨਾ ਹੋਈ, ਉਹ ਸਾਰੀ ਤੁਹਾਨੂੰ ਪਤਾ ਹੈ। ਉਹ ਗੱਡੀ ਉਹ ਮੌਕੇ ਤੋਂ ਭਜਾ ਕੇ ਲੈ ਗਏ। ਉਸ ਤੋਂ ਬਾਅਦ PCR ਦੀ ਜਿਹੜੀ ਦੂਜੀ ਪਾਰਟੀ ਸੀ, ਉਹਨਾਂ ਨੇ ਉਹਨੂੰ ਘੇਰ ਲਿਆ। ਇੱਕ ਦੋਸ਼ੀ ਉਹਦੇ ਵਿੱਚ ਮੌਕੇ ਤੋਂ ਫੜਿਆ ਗਿਆ ਸੀ। ਦੂਜਾ ਦੋਸ਼ੀ ਹੈ, ਉਹ ਮੌਕੇ ਦਾ ਫਾਇਦਾ ਉਠਾ ਕੇ ਭੱਜਣ 'ਚ ਕਾਮਯਾਬ ਹੋ ਗਿਆ ਸੀ। ਉਹਦੀ ਪਛਾਣ ਅਸੀਂ ਕਰ ਲਈ ਹੈ, ਉਹਦੇ ਐਡਰੈਸ ਵੀ ਸਾਰਾ ਪਤਾ ਲੱਗਿਆ ਹੈ, ਉਹ ਆਈਡੈਂਟੀਫਾਈਡ ਹੈ। ਉਹਨੂੰ ਫੜਨ ਲਈ ਅਸੀਂ ਸਾਰੇ ਐਫਰਟਸ ਕਰਨ ਰਹੇ ਹਾਂ। ਉਹਦੇ ਵਿੱਚ ਪੁਲਿਸ ਸਟੇਸ਼ਨ ਸਿਵਲ ਲਾਈਨ ਤੇ CIA ਦੀ ਟੀਮਾਂ ਵੀ ਵਰਕ ਕਰ ਰਹੀ ਹੈ। ਅਸੀਂ ਕੰਟੀਨਿਊਸਲੀ ਐਫਰਟਸ ਕਰਨ ਰਹੇ ਹਾਂ, ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਿਆ।
ਭੱਜ ਕਿਉਂ ਗਿਆ ਸੀ, ਕੀ ਲੱਗਿਆ ਕਾਰਨ? ਨਸ਼ਾ ਵਗੈਰਾ ਕੋਈ?
ਉਹ ਜਦੋਂ ਪੁਲਿਸ ਪਾਰਟੀ ਦੇ ਨਾਲ ਉਹ ਜਿਹੜਾ ਇਨਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਪੁਲਿਸ ਤੋਂ ਬਚਣ ਲਈ ਉਹ ਭੱਜ ਗਿਆ ਸੀ।
ਕੀ ਕੋਈ ਵੀ ਇਹਨਾਂ ਦੇ ਕੋਲ ਕੋਈ ਹੋਰ ਮਿਲਿਆ ਨਸ਼ਾ ਵਗੈਰਾ ਕੋਈ?
ਹੋਰ ਮੌਕੇ ਤੋਂ ਕੋਈ ਬਰਾਮਦਗੀ ਨਹੀਂ ਹੋਈ, ਪਰ ਜਿਹੜਾ ਦੂਜਾ ਦੋਸ਼ੀ ਭੱਜਿਆ ਹੋਇਆ ਹੈ, ਉਹਨੂੰ ਅਰੈਸਟ ਕਰਕੇ ਜਦੋਂ ਅਸੀਂ ਪੁੱਛਗਿੱਛ ਕਰਾਂਗੇ, ਫਿਰ ਸਾਰੀ ਗੱਲ ਕਲੀਅਰ ਹੋ ਜੂਗੀ।
ਅਸਲਾ ਵੀ ਸੀ ਇਹਨਾਂ ਕੋਲ ਸੀਗਾ ਜੀ?
ਹਾਂਜੀ, ਹੁਣ ਆਹੀ ਸਾਹਮਣੇ ਆਇਆ ਕਿ ਇਹਨਾਂ ਕੋਲ ਇੱਕ ਅਸਲਾ ਸੀ, ਜਿਹਦੇ ਤੋਂ ਇਹਨਾਂ ਨੇ ਫਾਇਰਿੰਗ ਕੀਤੀ ਹੈ। ਉਹ ਜਦੋਂ ਦੂਜਾ ਦੋਸ਼ੀ ਫੜਿਆ ਜਾਊਗਾ, ਉਸ ਤੋਂ ਬਾਅਦ ਆ ਸਾਰੀ ਗੱਲ ਕਲੀਅਰ ਹੋ ਜਾਏਗੀ।